ਪਹਿਲਾ ਹੈਗਾ ਵਾ ਕਿ ਕਿਸ ਤਰ੍ਹਾਂ bhagwant mann ਨੇ ਇੱਕ ਵਾਰ ਫਿਰ ਬਿਲਕੁਲ ਕੀ ਕਹਿੰਦੇ ਹੁੰਦੇ ਕਿ ਇਨਸੈਂਸਿਟਿਵਿਟੀ ਦਿਖਾਉਂਦੇ ਹੋਏ, ਜਿੱਦਾਂ ਕੋਈ ਜਿਸ ਵਿਅਕਤੀ ਦੇ ਅੰਦਰ ਕੋਈ ਦਿਲ ਨਹੀਂ ਧੜਕਦਾ, ਐਨ ਐਸ ਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਸਮੇਤ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਲੌਜ ਨੇ, ਉਹਨਾਂ ਦੀ ਸ਼ਾਇਦ ਟੈਨਿਓਰ ਇੱਕ ਸਾਲ ਵਧਾ ਦਿੱਤੀ। ਇਹ ਹਲੇ ਤਸਦੀਕ ਨਹੀਂ ਹੋ ਸਕਿਆ, ਉਹਨਾਂ ਦੇ ਪਰਿਵਾਰ ਨਾਲ ਵੀ ਮੇਰੀ ਗੱਲ ਹੋਈ ਆ, ਅਖਬਾਰਾਂ ਵਿੱਚ ਵੀ ਆਇਆ, ਅੱਜ ਤੁਸੀਂ ਪੜ੍ਹ ਲਿਆ ਸਾਰਿਆਂ ਨੇ, ਵਿਸ਼ੇਸ਼ ਤੌਰ ਤੇ ਅਜੀਤ ਅਖਬਾਰ ਦੇ ਵਿੱਚ ਇੱਕ ਇਹ ਸੁਣਿਆ ਜਾ ਰਿਹਾ ਵਾ ਕਿ ਐਨ ਐਸ ਏ ਵਿੱਚ ਇੱਕ ਸਾਲ ਦੀ ਟੈਨਿਓਰ ਦਾ ਹੋਰ ਵਾਧਾ ਕਰ ਦਿੱਤਾ। ਦੂਸਰਾ ਵਿਸ਼ਾ ਹੈ ਜੋ ਦੂਸਰਾ ਵਿਸ਼ਾ ਹੈ ਜੋ ਦੂਸਰਾ ਵਿਸ਼ਾ ਹੈ ਜੋ ਸਰਦਾਰ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਦੇ ਜਿਹੜਾ ਇੱਕ ਨਵਾਂ ਬੱਚਾ ਪੈਦਾ ਹੋਇਆ, ਜਿਹਦੇ ਨਾਲ ਸਾਰੀ ਦੁਨੀਆ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਫੈਲੀ। ਐਂ ਲੱਗਿਆ ਲੋਕਾਂ ਨੂੰ ਕਿ ਜਿਵੇਂ ਜਿਹੜਾ ਸਾਡਾ ਮਰਹੂਮ ਸਵਰਗਵਾਸੀ ਸ਼ੁਭ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਆਤਮਾ ਤੇ ਰੂਹ ਤੇ ਇੱਕ ਉਹਦੀ ਉਹਦਾ ਜਿਸਮ ਦੁਬਾਰਾ ਪੈਦਾ ਹੋ ਗਿਆ ਪੰਜਾਬ ਦੇ ਵਿੱਚ। ਦੁਨੀਆ ਭਰ ਦੇ ਵਿੱਚ ਬੈਠੇ ਲੋਕਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ। ਲੇਕਿਨ bhagwant mann ਦੀ ਸਰਕਾਰ ਉਹਨੂੰ ਪੁੱਛ ਰਹੀ ਆ ਕਿ ਪੁਲਿਸ ਜਾ ਕੇ ਉਹਨੂੰ ਪੁੱਛ ਰਹੀ ਸ਼ਾਇਦ ਬਲਕੌਰ ਸਿੰਘ ਸਿੱਧੂ ਨੂੰ ਕਿ ਜ਼ਰਾ ਤਸਦੀਕ ਕਰਕੇ ਦੱਸੋ ਕਿ ਬੱਚੇ ਦੇ ਕਾਗਜ਼ਾਤ, ਅਗਰ ਉਹ ਆਈ ਵੀ ਐਫ ਪੈਦਾ ਹੋਇਆ ਤੇ ਉਹਦੀ ਫੁੱਲ ਡਿਟੇਲ ਸਾਨੂੰ ਚਾਹੀਦੀ ਹੈ, ਜਿਹੜਾ ਕਿਸੇ ਵੀ ਪਰਿਵਾਰ ਨੂੰ ਬਹੁਤ ਭੈੜਾ ਲੱਗੇਗਾ। ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਤੇ ਐਨ ਐਸ ਏ ਦੀ ਡਿਬਰੂਗੜ੍ਹ ਵਿੱਚ ਟੈਨਿਓਰ ਵਿੱਚ ਕੀਤੇ ਗਏ ਵਾਧੇ ਦੀ। ਤੁਹਾਨੂੰ ਸਭ ਨੂੰ ਪਤਾ ਕਿ ਪਹਿਲਾਂ ਤਾਂ ਐਨ ਐਸ ਏ ਲਾਉਣੀ ਹੀ ਬੜੀ ਗਲਤ ਸੀ। ਐਨ ਐਸ ਏ ਉਹ ਕਾਨੂੰਨ ਹੈ ਜਿਵੇਂ ਟਾਡਾ ਹੁੰਦਾ ਸੀ, ਜਿਵੇਂ ਹੁਣ ਯੂਆਪਾ ਹੈ, ਇਹ ਜਿਹੜੇ ਕਾਲੇ ਕਾਨੂੰਨ ਨੇ ਇਹ ਪੰਜਾਬ ਨੇ ਸਭ ਤੋਂ ਜ਼ਿਆਦਾ ਸੰਤਾਪ ਹੰਢਾਇਆ ਵਾ। ਵੈਸੇ ਤਾਂ ਦੇਸ਼ ਵਿੱਚ ਘੱਟ ਗਿਣਤੀਆਂ ਨੇ, ਇਹ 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 ਕਾਨੂੰਨ ਵਰਤੇ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਖਿਲਾਫ, ਨਾਰਥ ਈਸਟ ਦੇ ਵਿੱਚ ਕ੍ਰਿਸਚੀਅਨਸ ਦੇ ਖਿਲਾਫ, ਜਾਂ ਜਿਹੜੇ ਕੋਈ ਇਦਾਂ ਦੇ ਦੇਸ਼ ਦੀ ਤਾਨਾ ਸਰਕਾਰ ਤਾਨਾਸ਼ਾਹ ਸਰਕਾਰ ਨੂੰ ਅਪੋਜ਼ ਕਰਦੇ, ਇਹ ਕਾਨੂੰਨ ਪਾਰਲੀਮੈਂਟ ਵਿੱਚ ਉਸ ਵਕਤ ਪਹਿਲਾਂ ਅੱਸੀ ਦੇ ਦਹਾਕੇ ਵਿੱਚ ਘੜੇ ਗਏ ਸੀਗੇ। ਹੌਲੀ ਹੌਲੀ ਇਹਦਾ ਬਹੁਤ ਵਿਰੋਧ ਹੋਇਆ। ਦੁਨੀਆ ਭਰ ਦੇ ਵਿੱਚ ਲੋਕਾਂ ਨੇ ਜਿਹੜੇ ਹਿਊਮਨ ਰਾਈਟਸ ਦੇ ਐਕਟਿਵਿਸਟ ਸੀਗੇ, ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਸੀਗੇ ਦੁਨੀਆ ਭਰ 'ਚ ਇੰਟਰਨੈਸ਼ਨਲੀ, ਜਦੋਂ ਵਿਰੋਧ ਹੋਇਆ ਤੇ ਇਹ ਜਿਹੜਾ ਟਾਡਾ ਸੀ ਇਹ ਲੈਪਸ ਹੋ ਗਿਆ, ਉਹਦੇ ਵਿੱਚ ਖਤਮ ਕਰਤਾ ਉਸ ਵਕਤ ਦੀ ਸਰਕਾਰ ਨੇ। ਲੇਕਿਨ ਹੁਣ ਬੀਜੇਪੀ ਦੀ ਸਰਕਾਰ ਨੇ ਇਹ ਦੁਬਾਰਾ ਰਿਵਾਈਵ ਕੀਤੇ ਨੇ ਸਾਰੇ ਲਾਜ਼, ਜਿਹਦੇ ਵਿੱਚ ਟਾਡਾ ਦੀ ਜਗ੍ਹਾ ਯੂਆਪਾ ਕਰ ਦਿੱਤਾ ਔਰ ਐਨ ਐਸ ਏ ਨੂੰ ਦੁਬਾਰਾ ਲਾਉਣਾ ਸ਼ੁਰੂ ਕਰ ਦਿੱਤਾ। ਔਰ ਸਭ ਤੋਂ ਪਹਿਲਾਂ ਜਿਹੜਾ ਇਹਦਾ ਦੁਰਵਰਤੋਂ ਕੀਤੀ ਗਈ ਉਹ ਪੰਜਾਬ ਦੇ ਵਿੱਚ। ਠੀਕ ਹੈ, ਅਗਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕੋਈ ਫਰਜ਼ ਕਰੋ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਿਹੜੀ ਗੈਰ ਕਾਨੂੰਨੀ ਸੀਗੀ, ਤਾਂ ਉਹਦੀ ਹੁਣ ਉਨੀ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ। ਕਹਿੰਦੇ ਨੇ ਕਿ ਅਜਨਾਲੇ ਥਾਣੇ ਦੇ ਵਿੱਚ ਉਹਨਾਂ ਨੇ ਜਾ ਕੇ ਪੁਲਿਸ ਨਾਲ ਝੜਪ ਹੋਈ, ਭੰਨਤੋੜ ਹੋਈ, ਬਿਲਕੁਲ ਉਹਨਾਂ ਨੂੰ ਬਣਦੀ ਜਿਹੜੀ ਕੇਸ ਸੀਗਾ ਉਹ ਕਰੋ ਦਰਜ ਤੁਸੀਂ।
ਕੇਸ ਇੱਥੇ ਪੰਜਾਬ ਸਰਕਾਰ ਕੰਪੀਟੈਂਟ ਸੀ ਕਿ ਉਹ ਤਿੰਨ ਸੌ ਸੱਤ ਲਾ ਦਿੰਦੀ, ਚਾਰ ਸੌ ਬਵੰਜਾ ਲਾ ਦਿੰਦੀ, ਹੋਰ ਜਿਹੜੀਆਂ ਧਾਰਾਵਾਂ ਜਿੱਦਾਂ ਪੁਲਿਸ ਲਾਉਂਦੀ ਹੁੰਦੀ ਆ ਉਹ ਲਾ ਕੇ ਤੇ ਜਿਹੜਾ ਹੈ ਉਹ ਇਹਨਾਂ ਦੀ ਟ੍ਰਾਇਲ ਅੰਮ੍ਰਿਤਸਰ ਵਿੱਚ ਕਰਦੀ, ਇਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਰੱਖਦੇ। ਪਰ bhagwant mann ਨੇ ਕੰਪਲੀਟ ਸਰੈਂਡਰ ਕਰਦੇ। ਇੱਕ ਪਹਿਲਾਂ ਹਾਈਪ ਬਣਾਈ ਗਈ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੋ ਪੰਜਾਬ ਦਾ ਬੜਾ ਮਾਹੌਲ ਖਰਾਬ ਕਰ ਰਿਹਾ, ਹਾਲਾਂਕਿ ਉਹ ਨਸ਼ਿਆਂ ਦੇ ਵਿਰੁੱਧ ਕੈਂਪੇਨ ਕਰ ਰਿਹਾ ਸੀ ਅਤੇ ਅੰਮ੍ਰਿਤ ਪ੍ਰਚਾਰ ਦੀ ਗੱਲ ਕਰ ਰਿਹਾ ਸੀ, ਕਿਤੇ ਵਾਇਲੈਂਸ ਨਹੀਂ ਸੀਗਾ ਔਰ ਕਿਤੇ ਐਂਟੀ ਨੈਸ਼ਨਲ ਉਹਦੇ ਵਿੱਚ ਸਪੀਚ ਵਿੱਚ ਮੈਨੂੰ ਕੋਈ ਗੱਲ ਉੱਥੇ ਨਜ਼ਰ ਨਹੀਂ ਆਈ। ਲੇਕਿਨ ਪਹਿਲਾਂ ਮਾਹੌਲ ਬਣਾਇਆ ਗਿਆ, ਇੱਕ ਜਾਣ ਬੁੱਝ ਕੇ ਫਿਰਕੂ ਭਾਈਚਾਰੇ ਵਿੱਚ ਇੱਕ ਤਣਾਅ ਪੈਦਾ ਕੀਤਾ ਗਿਆ ਤੇ ਫਿਰ ਉਸ ਨੂੰ ਐਨ ਐਸ ਏ ਦਿੱਲੀਓਂ ਹੁਕਮ ਆਏ bhagwant mann ਦੀ ਸਰਕਾਰ ਨੂੰ ਕਿ ਇਹ ਸਾਰਿਆਂ ਨੂੰ ਐਨ ਐਸ ਏ ਲਾ ਕੇ ਗ੍ਰਿਫਤਾਰ ਕਰਕੇ ਤੇ ਜੇਲ੍ਹ ਆਸਾਮ ਭੇਜਤਾ। ਆਸਾਮ ਦੇ ਵਿੱਚ ਸਭ ਤੋਂ ਘੱਟ ਆਬਾਦੀ ਸਿੱਖਾਂ ਦੀ ਅਗਰ ਸਾਰੇ ਦੇਸ਼ ਵਿੱਚ ਆ ਤਾਂ ਸ਼ਾਇਦ ਪਰਸੈਂਟੇਜ ਵਾਈਜ਼ ਇੱਕ ਪਰਸੈਂਟ ਤੋਂ ਵੀ ਘੱਟ ਸਿੱਖ ਨੇ, ਚੁਣ ਕੇ ਹਜ਼ਾਰਾਂ ਮੀਲ ਦੂਰ। ਔਰ ਇਹ bhagwant mann ਜਿਹਨੂੰ ਅਸੀਂ ਫੁੱਲ ਮੈਂਡੇਟ ਦਿੱਤਾ, ਬਾਨਵੇਂ ਐਮਐਲਏ ਜਿਤਾ ਕੇ ਸਰਕਾਰ ਉਹਨੂੰ ਹੈਂਡਓਵਰ ਕਰਤੀ, ਲੇਕਿਨ ਉਹਦਾ ਇਹ ਜਿਹੜਾ ਕਦਮ ਸੀਗਾ ਇਹ ਗ੍ਰੋਸਲੀ ਐਂਟੀ ਸਿੱਖ ਸੀਗਾ, ਮਨੁੱਖਤਾ ਦੇ ਖਿਲਾਫ ਸੀਗਾ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਸੀਗੀ, ਕਾਲੇ ਕਾਨੂੰਨਾਂ ਦੀ ਦੁਰਵਰਤੋਂ ਸੀ। ਔਰ ਇਹਨੇ ਜਦੋਂ ਇਹ ਬੀਜੇਪੀ ਦੀ ਸਰਕਾਰ ਦੇ ਮੂਹਰੇ ਸਰੈਂਡਰ ਕਰਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਸਾਲ, ਹੁਣ ਜਦੋਂ ਸਾਲ ਪੂਰਾ ਹੋਣ ਲੱਗਿਆ ਤਾਂ ਉੱਥੇ ਸਾਜ਼ਿਸ਼ਾਂ ਘੜੀਆਂ ਗਈਆਂ, ਉਹਨਾਂ ਦੇ ਉੱਤੇ ਇਲਜ਼ਾਮ ਲਾ ਦਿੱਤੇ ਗਏ ਕਿ ਇਹਨਾਂ ਦੇ ਕੋਲ ਕੁਝ ਇਸ ਤਰ੍ਹਾਂ ਦੇ ਸੀਕ੍ਰੀਟ ਕੈਮਰਾਜ਼ ਮਿਲੇ ਨੇ, ਕੋਈ ਮੋਬਾਈਲ ਫੋਨਸ ਮਿਲੇ। ਹਾਲਾਂਕਿ ਮੈਂ ਜੇਲ੍ਹ ਕੱਟ ਕੇ ਆਇਆ, ਮੇਰੀ ਵਾਰਡ ਦੇ ਬਾਹਰ ਜਿਹੜਾ ਕੰਪਾਊਂਡ ਸੀ ਉੱਥੇ ਵੀ ਕੈਮਰਾ ਲੱਗਿਆ ਹੋਇਆ ਸੀਗਾ ਔਰ ਮੇਰੀ ਬੈਰਕ ਦੇ ਅੰਦਰ ਵੀ ਸੀਸੀਟੀਵੀ ਸੀਸੀਟੀਵੀ ਕੈਮਰਾ ਲਾਇਆ ਸੀ, ਲੇਕਿਨ ਮੇਰੇ ਤੇ ਵੀ ਝੂਠਾ ਪਰਚਾ ਦਰਜ ਕਰਤਾ ਕਿ ਖੈਰੇ ਨੇ ਜਿਹੜਾ ਇਹਦੇ ਖਿਲਾਫ ਪੁਲਿਸ ਨੇ ਗਵਾਹ ਖੜਾ ਕੀਤਾ ਉਸ ਨੂੰ ਧਮਕਾਇਆ, ਉਹਦੇ ਘਰ ਉਹਦੇ ਘਰ ਬੰਦੇ ਭੇਜੇ। ਮੈਂ ਤਾਂ ਚੌਵੀ ਘੰਟੇ ਉਹਨਾਂ ਦੀ ਸਰਵੇਲੈਂਸ ਵਿੱਚ ਸੀਗਾ, ਉਹਨਾਂ ਦੀ ਅੱਖ ਦੇ ਥੱਲੇ ਸੀਗਾ, ਨਹੀਂ ਸੀ ਕਰ ਸਕਦਾ। ਔਰ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਹੋਵੇ ਤੇ ਤੁਹਾਨੂੰ ਲੱਗਦਾ ਵਾ ਕਿ ਉੱਥੇ ਕੋਈ ਤਰ੍ਹਾਂ ਦੀ ਜੇਲ੍ਹ ਦੇ ਕਾਨੂੰਨ ਦੀ ਅਵਗਿਆ ਕਰ ਸਕਦੇ ਸੀਗੇ ਇਹ ਲੋਕ? ਸੋ ਜਾਣਬੁੱਝ ਕੇ ਸਾਜ਼ਿਸ਼ ਕ੍ਰੀਏਟ ਕੀਤੀ, ਮਾਹੌਲ ਬਣਾਇਆ ਗਿਆ ਤੇ ਉਹਨਾਂ ਦੇ ਖਿਲਾਫ ਐਨਐਸਏ ਦੁਬਾਰਾ। ਮੇਰਾ ਖਿਆਲ ਹੈ ਇਹਦਾ ਐਨਐਸਏ ਦੀ ਐਕਸਟੈਂਸ਼ਨ ਜਿਹੜੀ ਆ ਉਹ ਇੱਕ ਸਾਜ਼ਿਸ਼ ਦੇ ਤਹਿਤ ਹੋਈ ਆ ਕਿ ਕਿਉਂਕਿ ਇਲੈਕਸ਼ਨਸ ਆ ਰਹੀਆਂ ਦੋ ਹਜ਼ਾਰ ਚੌਵੀ ਦੀਆਂ, ਉਹਨਾਂ ਨੂੰ ਲੱਗਦਾ ਕਿ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਆ ਪੰਜਾਬ ਦੇ ਵਿੱਚ, ਇਹਦਾ ਪ੍ਰਭਾਵ ਪੰਜਾਬ ਦੀ ਚੋਣ ਤੇ ਨਾ ਪਵੇ, ਇਹਦਾ ਪ੍ਰਭਾਵ ਜਿੱਥੇ ਸਿੱਖ ਬੈਠੇ ਨੇ ਦੇਸ਼ ਭਰ ਦੇ ਵਿੱਚ ਉਹਨਾਂ ਤੇ ਨਾ ਪਵੇ, ਤਾਂ ਇਹਨਾਂ ਨੂੰ ਐਕਸਟੈਂਸ਼ਨ ਕਰਕੇ ਇਹਨਾਂ ਨੂੰ ਸਾਲ ਹੋਰ ਨਜ਼ਰਬੰਦ। ਇਹ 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 ਕਹਿੰਦੇ ਨੇ ਕਿ this is double punishment. ਜਿਹੜੀ ਗੱਲ ਤੁਸੀਂ ਲਾਈ, ਫਰਜ਼ ਕਰੋ ਤੁਸੀਂ ਗਲਤ ਹੀ ਲਾਈ, ਪਰ ਉਹ ਸਾਲ ਜਦੋਂ ਭੁਗਤ ਲਿਆ ਤੇ ਬਿਨਾਂ ਵਜ੍ਹਾ ਤੋਂ ਉਹਨਾਂ ਦੀ ਐਕਸਟੈਂਸ਼ਨ ਕਰਨਾ ਇਹ ਦੋਹਰੀ ਸਜ਼ਾ ਹੈ ਔਰ ਇਹ ਗੈਰ ਕਾਨੂੰਨੀ ਆ, ਅਨਕਨਸਟੀਟਿਊਸ਼ਨਲ। ਭਗਵੰਤ ਨੂੰ ਮੈਂ ਕਹੂੰਗਾ ਕਿ ਉਹ ਜਿਹੜੀ ਪਿੱਛੇ ਆਪਣੇ ਫੋਟੋ ਟੰਗੀ ਨਾ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਤੇ ਸ਼ਹੀਦ ਭਗਤ ਸਿੰਘ, ਲਾ ਦਿਓ ਯਾਰ।
ਉੱਦਾਂ ਕਹੋ ਕਿ ਹੁਣ ਅਸੀਂ ਇੱਕ ਗੈਰ ਕਾਨੂੰਨੀ ਰਾਹ ਅਖਤਿਆਰ ਕਰ ਲਿਆ, ਅਸੀਂ ਚੱਲਾਂਗੇ। ਹੁਣ ਸਾਨੂੰ ਕਿਸੇ ਬਾਬਾ ਸਾਹਿਬ ਅੰਬੇਦਕਰ ਦੀ ਫਿਕਰ ਨਹੀਂ ਗੀ, ਕਿਸੇ ਸਾਨੂੰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੀ ਫਿਕਰ ਨਹੀਂ ਗੀ, ਕਿਉਂਕਿ ਅਗਰ ਉਹ ਜੀਂਦੇ ਹੁੰਦੇ ਤਾਂ ਬਾਬਾ ਸਾਹਿਬ ਅੰਬੇਦਕਰ ਕਦੀ ਵੀ ਇਸ ਤਰ੍ਹਾਂ ਦੇ ਟਾਡਾ, ਯੂਆਪਾ, ਐਨਐਸਏ ਦੇ ਕਾਲੇ ਕਾਨੂੰਨਾਂ ਦੀ ਪ੍ਰਵਾਨਗੀ ਨਾ ਦਿੰਦੇ। ਔਰ ਅਗਰ ਸ਼ਹੀਦ ਭਗਤ ਸਿੰਘ ਜੀ ਦਾ ਹੁੰਦਾ, ਜਿਹੜਾ ਆਪ ਖੁਦ ਬਾਗੀ ਸੀਗਾ, ਸਰਕਾਰਾਂ ਦੇ ਖਿਲਾਫ ਲੜ ਕੇ ਉਹਨੇ ਤੇਈ ਸਾਲ ਦੀ ਉਮਰ ਵਿੱਚ ਆਪਣੀ ਜਾਨ ਗਵਾਤੀ, ਉਹ ਤਾਂ ਕਦੀ ਵੀ ਮੰਨਦਾ ਨਾ। ਪਰ ਫੋਟੋਆਂ ਉਹਨਾਂ ਦੀਆਂ ਪਿੱਛੇ ਲੱਗੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ ਦਿੱਲੀ ਦੇ ਸਰਕਾਰਾਂ ਦੇ ਇਸ਼ਾਰਿਆਂ ਦੇ ਉੱਤੇ। ਸੌ ਪਰਸੈਂਟ ਅਨਕਨਸਟੀਟਿਊਸ਼ਨ, ਜਿੱਦਾਂ ਮੈਂ ਜ਼ਿਕਰ ਕੀਤਾ, ਸਾਡੇ ਫੰਡਾਮੈਂਟਲ ਰਾਈਟਸ ਜਿਹੜੇ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੇ ਨੇ, ਉਹਨਾਂ ਨੂੰ ਪੂਰਾ ਰਗੜ ਕੇ ਕੁਚਲਿਆ ਗਿਆ, ਥੱਲੇ ਪੈਰਾਂ ਦੇ ਕਰਕੇ ਰੌਂਦਿਆ ਗਿਆ ਵਾ। ਇਹ ਬਹੁਤ ਮਾੜੀ ਗੱਲ ਕੀਤੀ ਆ। ਹਲੇ ਵੀ ਸਮਾਂ ਵਾ, ਤੁਸੀਂ ਵੀ ਸਾਰੇ ਪਰਿਵਾਰਾਂ ਵਾਲੇ ਹੋ, ਉਹਨਾਂ ਦੀਆਂ ਔਰਤਾਂ ਭੁੱਖ ਹੜਤਾਲ ਤੇ ਬੈਠੀਆਂ ਨੇ ਔਰ ਬਿਲਕ ਰਹੇ ਨੇ ਉਹ ਲੋਕ, ਔਰ ਬੜਾ ਵੱਡਾ ਮੋਰਚਾ ਉਦੋਂ ਉੱਥੇ ਲੱਗਿਆ। Bhagwant Mann ਨੂੰ ਇਹ ਚਾਹੀਦਾ ਕਿ ਆਪਣੇ ਇਸ ਗਲਤ ਡਿਸੀਜਨ ਨੂੰ ਉਹ ਰਿਵਿਊ ਕਰੇ। ਦੂਸਰਾ ਮਸਲਾ ਜਿਹੜਾ ਮੈਂ ਜ਼ਿਕਰ ਕੀਤਾ ਸੀਗਾ ਕਿ ਸਰਦਾਰ ਬਲਕੌਰ ਸਿੰਘ ਸਿੱਧੂ ਦੇ ਘਰ ਬੱਚਾ ਪੈਦਾ ਹੋਇਆ, ਤੇ ਚਾਹੀਦਾ ਤਾਂ ਇਹ ਸੀ ਅਸੂਲਨ ਕਿ ਭਗਵੰਤ ਸਿੰਘ ਮਾਨ ਉਹਨੂੰ ਟੈਲੀਫੋਨ ਕਰਦਾ, ਉਹਨੂੰ ਵਧਾਈ ਦਿੰਦਾ ਕਿ ਸਾਡਾ ਇੱਕ ਹੋਣਹਾਰ ਨੌਜਵਾਨ ਮਾਰਿਆ ਗਿਆ ਸੀ ਦੋ ਸਾਲ ਪਹਿਲਾਂ, ਸਿੱਧੂ ਸ਼ੁਭਦੀਪ ਸਿੱਧੂ ਵਾਲਾ moosewala, ਤੇ ਅੱਜ ਤੁਹਾਡੇ ਘਰ ਖੁਸ਼ੀਆਂ ਆਈਆਂ ਤਾਂ ਸਾਨੂੰ ਐਂ ਲੱਗਦਾ ਜਿਵੇਂ ਕਿ ਸ਼ੁਭਦੀਪ ਦੁਬਾਰਾ ਮੁੜਿਆ ਆ। ਪਰ ਪੁਲਿਸ ਜਾ ਰਹੀ ਹੈ ਉਹਨਾਂ ਦੇ ਕੋਲ, ਐਡਮਿਨਿਸਟ੍ਰੇਸ਼ਨ ਸਿਵਲ ਹੋਊਗੀ ਕਿ ਤੁਸੀਂ ਸਾਨੂੰ ਇਹ ਕਾਗਜ਼ ਪੱਤਰ ਦਿਓ ਕਿ ਜਿਹੜਾ ਬੱਚਾ ਪੈਦਾ ਹੋਇਆ ਇਹ ਇਹ ਇਹਦਾ ਸਾਨੂੰ ਤੁਸੀਂ ਪ੍ਰੂਫ ਦਿਓ ਕਿ ਕੀ ਇਹ ਲੈਜਿਟੀਮੇਟ ਹੈ, ਠੀਕ ਹੈ ਕਿ ਗਲਤ ਹੈ। ਕਦੀ ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ ਆਈਵੀਐਫ ਦੇ ਰਾਹੀਂ, ਕਿਉਂਕਿ ਜਦੋਂ ਪੇਰੈਂਟਸ ਕੋਈ ਪ੍ਰੋਬਲਮ ਹੁੰਦੀ ਹੈ, ਨਹੀਂ ਕਰ ਸਕਦੇ ਬੱਚਾ, ਤਾਂ ਆਈਵੀਐਫ ਦੇ ਰਾਹੀਂ ਪੈਦਾ ਹੁੰਦੇ ਨੇ। ਇਹ ਬੜੀ ਇੱਕ ਨੋਨ ਟੈਕਨੀਕ ਹੈ ਸਾਇੰਟੀਫਿਕ। ਮੈਂ ਤਾਂ ਕਦੇ ਕਿਸੇ ਕੰਪਲੇਂਟ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਤੋਂ ਆਈਵੀਐਫ ਦਾ ਆਣ ਕੇ ਪ੍ਰੂਫ ਮੰਗਿਆ, ਤੇ ਇਕੱਲੇ ਬਲਕੌਰ ਸਿੰਘ ਤੋਂ ਕਿਉਂ? ਇਹਦਾ ਮਤਲਬ ਤੁਸੀਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਦਬਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਉਹਦੇ ਤੋਂ ਵੀ ਡਰ ਲੱਗਦਾ ਕਿ ਕਿਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣਾਂ ਵਿੱਚ ਆਣ ਕੇ ਜਿਹੜੀ ਬੋਕਰ ਪਾਰਟੀ ਆ ਇਹਦਾ ਵਿਰੋਧ ਨਾ ਕਰੇ, ਇਸ ਕਰਕੇ ਉਹਨੂੰ ਵੀ ਪ੍ਰੈਸ਼ਰਾਈਜ਼ ਕਰੋ, ਜਿਹੜੀ ਕਿ ਇੱਕ ਵਾਰ ਫਿਰ ਬਾਬਾ ਸਾਹਿਬ ਅੰਬੇਦਕਰ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੇ ਸੌ ਪਰਸੈਂਟ ਉਲਟ ਜਾਂਦੀ ਆ। ਤਾਂ ਮੈਂ ਕਰ ਮੈਂ ਉਮੀਦ ਕਰਦਾ ਕਿ ਇਸ ਤਰ੍ਹਾਂ ਦੀ ਗਲਤੀਆਂ ਸਾਡੀ ਸਰਕਾਰ ਵੱਲੋਂ, Bhagwant Mann ਨੂੰ ਬਾਨਵੇਂ ਬਾਨਵੇਂ ਵਿੱਚੋਂ ਮੈਂ ਕਹਿੰਦਾ ਇੱਕ ਆਦਮੀ, ਉਹ ਵੀ ਗੈਰ ਸਿੱਖ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਬੇਅਦਬੀਆਂ ਤੇ ਵੀ ਬੋਲਦਾ, ਉਹਨੇ ਮੇਰੀ ਮਦਦ ਸਪੋਰਟ ਕੀਤੀ। ਉਹਦਾ ਕਹਿੰਦਾ ਖਹਿਰੇ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਉਹ ਝੂਠਾ ਵਾ, ਕਹਿੰਦਾ ਮੈਂ ਆਪਣੀ ਪਾਰਟੀ ਦੇ ਫੋਰਮ ਤੇ ਰੱਖਿਆ। ਔਰ ਜਿਹੜਾ ਦੂਜਾ ਪਰਚਾ ਕੀਤਾ ਦਰਜ, ਜਦੋਂ ਮੈਨੂੰ ਹਾਈ ਕੋਰਟ ਨੇ ਬੇਲ ਦਿੱਤੀ ਚਾਰਜ ਬੇਲ, ਉਹ ਤਾਂ ਹੋਰ ਵੀ ਜ਼ਿਆਦਾ ਝੂਠਾ ਵਾ। ਇਹ ਗੱਲਾਂ ਉਹ ਆਪਣੀ ਪਾਰਟੀ 'ਚ ਰੱਖ ਰਿਹਾ ਵਾ। ਚਲੋ ਪਾਰਟੀ ਨੇ ਤਾਂ ਕੀ ਸੁਣਨੀਆਂ, ਪਰ ਜਿਹੜੇ ਬਾਕੀ ਇਕਾਨਵੇਂ ਸਮੇਤ Bhagwant Mann, ਯਾਰ ਤੁਸੀਂ ਬਿਲਕੁਲ ਹੀ ਇੱਕ ਮੂਕ ਦਰਸ਼ਕ ਬਣ ਕੇ ਰਹਿ ਗਏ ਹੋ। ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਲਈ ਚੁਣਿਆ ਸੀਗਾ ਕਿ ਤੁਸੀਂ ਸਿਰਫ ਗੈਰ ਕਾਨੂੰਨੀ ਮਾਈਨਿੰਗ ਕਰੋ, ਐਨ ਆਰ I ਦੀ ਕੋਠੀਆਂ ਤੇ ਕਬਜ਼ੇ ਕਰੋ, ਤੁਸੀਂ ਭ੍ਰਿਸ਼ਟਾਚਾਰ ਕਰੋ, ਤੁਸੀਂ ਲੋਕਾਂ ਦੇ ਝੂਠੇ ਪਰਚੇ ਦਰਜ ਕਰੋ, ਤੁਸੀਂ ਐਨ ਐਸ ਏ ਲਾਵੋ, ਤੁਸੀਂ ਬੰਦੀ ਸਿੰਘਾਂ ਦੇ ਮੋਰਚੇ ਦੀ ਪਰਵਾਹ ਨਾ ਕਰੋ, ਤੁਸੀਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਤੁਹਾਡੇ ਕੋਲ ਪਈ, ਤੁਸੀਂ ਪਰਵਾਹ ਨਾ ਕਰੋ, ਤੁਹਾਡੀ ਫਾਈਲ ਦੇ ਉੱਤੇ ਤੁਹਾਡੇ ਟੇਬਲ ਤੇ ਪਈ ਆ ਉਹ ਫਾਈਲ ਜਿਹੜਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਦਰਜ ਆ, ਜਿਹੜਾ ਫਰੀਦਕੋਟ ਐਸਐਸਪੀ ਨੇ ਪ੍ਰਵਾਨਗੀ ਮੰਗੀ ਆ ਫਰੋਮ the home department, ਕਿਉਂਕਿ ਹੋਮ ਮਿਨਿਸਟਰ ਵੀ bhagwant mann ਹੈ, ਪੌਣੇ ਦੋ ਸਾਲ ਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਕੀ ਤੁਹਾਨੂੰ ਇਸ ਕਰਕੇ ਚੁਣਿਆ ਕਿ ਤੁਸੀਂ ਸਾਰੀਆਂ ਗੱਲਾਂ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਚੱਲੋ ਤੁਸੀਂ, ਕੀ ਇਸ ਲਈ ਤੁਹਾਨੂੰ ਚੁਣਿਆ ਸੀਗਾ? ਔਰ ਤੁਸੀਂ ਤੁਹਾਡਾ ਕੇਜਰੀਵਾਲ ਰੋਜ਼ ਸ਼ੋਰ ਮਚਾ ਰਿਹਾ, ਅੱਜ ਵੀ ਕਹਿ ਰਿਹਾ ਹਮ ਤੋਂ ਕੱਟੜ ਇਮਾਨਦਾਰ ਹੈ, ਬੀਜੇਪੀ ਹਮਾਰੇ ਕੋ ਤੰਗ ਕਰ ਰਹੀ ਹੈ। ਕੀ ਤੁਸੀਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਤੰਗ ਨਹੀਂ ਕਰਦੇ? ਉੱਥੇ ਕਹਿੰਦੇ ਜੀ ਇਹਨਾਂ ਨੇ ਮੀਡੀਆ ਕੈਪਚਰ ਕਰਤਾ ਕੇਜਰੀਵਾਲ ਨੇ ਜੀ, ਉਸਕੋ ਕੇਜਰੀਵਾਲ ਕਹਿ ਰਿਹਾ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿੱਤਾ। ਕੀ ਤੁਸੀਂ ਪੰਜਾਬ ਦੇ ਵਿੱਚ ਕੇਜੀ ਮੀਡੀਆ ਨਹੀਂ ਬਣਾਇਆ? ਕੋਈ ਹੈ ਅਖਬਾਰ ਜਿਸ ਨੇ ਚੱਜ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਾਂ ਬਲਕੌਰ ਸਿੰਘ ਸਿੱਧੂ ਜਾਂ ਖਹਿਰੇ ਦੀ ਕਦੀ ਖਬਰ ਦਿਖਾਈ ਹੋਵੇ? ਕੋਈ ਹੈ ਤੁਹਾਡਾ ਮੇਨ ਸਟ੍ਰੀਮ ਇਲੈਕਟ੍ਰੋਨਿਕ ਚੈਨਲਸ ਜਿਹੜੇ ਸਾਡੀ ਕੋਈ ਖਬਰ ਦਿਖਾਉਂਦੇ ਹੋ? ਕਿਉਂਕਿ ਤੁਸੀਂ ਗਲਚਲੇ ਨੇ, ਉਹਨਾਂ ਨੂੰ ਇੰਨਾ ਪੈਸਾ ਸੈਂਕੜੇ ਕਰੋੜ ਪੰਜਾਬ ਦੇ ਖਜ਼ਾਨੇ ਦਾ ਖਰਚ ਕੇ ਸਾਰੇ ਟੀਵੀ ਖਰੀਦ ਲਏ, ਸਾਰੀਆਂ ਅਖਬਾਰਾਂ ਖਰੀਦ ਲਈਆਂ, ਸਾਰਾ ਪੰਜਾਬ ਦਾ ਖੰਭਾ ਖਰੀਦ ਲਿਆ, ਤੇ ਫਿਰ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਸਾਡੇ ਨਾਲ ਅਨਿਆਏ ਕਰੀ। ਕੱਲ ਸੁਪਰੀਮ ਕੋਰਟ ਨੇ ਸਤਿੰਦਰ ਜੈਨ ਦੀ ਬੇਲ ਰਿਜੈਕਟ ਕੀਤੀ। ਮੇਰੇ ਹੱਥ ਮੇਰੇ ਮੇਰੇ ਕੇਸ ਵਿੱਚ ਨੋਟਿਸ ਜਾਰੀ ਕੀਤਾ ਕਿ ਕਿਉਂ ਨਾ ਐਨਡੀਪੀਐਸ ਦੀ ਝੂਠੀ ਪਟੀਸ਼ਨ ਉਹਦੀ ਕੁਐਸ਼ ਕੀਤਾ ਜਾਵੇ। ਉਸੇ ਹੀ ਸਤਿਕਾਰਯੋਗ ਜੱਜ ਸਾਹਿਬ ਨੇ ਸਤਿੰਦਰ ਜੈਨ ਦੀ ਰਿਜੈਕਟ ਕਰਦਿਆਂ ਕਿਹਾ ਕਿ ਇਹਦੇ ਬਹੁਤ ਪੁਖਤਾ ਸਬੂਤ ਨੇ, ਔਰ ਪਹਿਲਾਂ ਵੀ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਰੁਪਏ ਦੀ ਮਨੀ ਟ੍ਰੇਲ ਦਿੱਲੀ ਸ਼ਰਾਬ ਘੁਟਾਲੇ ਵਿੱਚ ਸਾਬਤ ਹੋ ਰਹੀ ਆ। ਉਹ ਫਿਰ ਵੀ ਕੱਟੜ ਇਮਾਨਦਾਰ ਨੇ, ਕੋਠਿਆਂ ਤੇ ਚੜ੍ਹ ਕੇ ਰੌਲਾ ਪਾ ਰਹੇ ਆ, ਆਤਿਸ਼ੀ ਤੇ ਸੌਰਵ ਤੇ ਪਤਾ ਨਹੀਂ ਕਿਹੜੇ ਕਿਹੜੇ ਅੰਦਰ ਚੇਲੇ ਨੇ, ਤੇ ਪੰਜਾਬ ਦੇ ਵਿੱਚ ਆਣ ਕੇ ਖਹਿਰੇ ਨੂੰ ਸਮਗਲਰ ਗਰਦਾਨਿਆ ਜਾਂਦਾ ਵਾ ਤੇ ਐਨਐਸਏ ਐਕਸਟੈਂਡ ਕੀਤੀ ਜਾਂਦੀ ਆ, ਤੇ ਬਲਕੌਰ ਸਿੰਘ ਸਿੱਧੂ ਦੇ ਖਿਲਾਫ ਉਹ ਤੋਂ ਉਹ ਪੁੱਛਿਆ ਜਾ ਰਿਹਾ ਕਿ ਆਪਣੇ ਬੱਚੇ ਦੇ ਸਬੂਤ ਦੇ। ਆ ਇਨਕਲਾਬੀਆਂ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ। ਉਮੀਦ ਕਰਦਾ ਦੋਨੋਂ ਗਲਤੀਆਂ ਨਹੀਂ ਕਰੇਗਾ ਔਰ ਦੋਨੋਂ ਗਲਤੀਆਂ ਸੁਧਾਰ ਕੇ ਐਨਐਸਏ ਦੀ ਐਕਸਟੈਂਸ਼ਨ ਵਾਪਸ ਲਵੇਗਾ ਤੇ ਬਲਕੌਰ ਸਿੰਘ ਸਿੱਧੂ ਨੂੰ ਕਿਸੇ ਤਰ੍ਹਾਂ ਦੇ ਹਰਾਸਮੈਂਟ ਨਹੀਂ ਕਰੇਗਾ, ਵਰਨਾ ਅਸੀਂ ਸਾਰੇ ਜਿੰਨੇ ਜੋਗੇ ਹੈਗੇ ਆ, ਸਾਰੀਆਂ ਜਿੰਨੀਆਂ ਸ਼ਕਤੀਆਂ ਜਿਹੜੀਆਂ ਪੰਜਾਬ ਦੀਆਂ ਹਿਤੈਸ਼ੀ ਨੇ, ਅਖਲਾਕੀ ਲੋਕ ਨੇ, ਗੈਰਤਮੰਦ, ਅਸੀਂ ਇਹਨਾਂ ਦੋਨਾਂ ਪਰਿਵਾਰਾਂ ਦੇ ਨਾਲ ਡਟ ਕੇ ਪਹਿਲਾਂ ਵੀ ਖੜੇ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾਲ ਖੜੇ ਰਵਾਂਗੇ। ਅੱਜ ਮੇਰੇ ਤੇ ਮੇਰੇ ਨਾਲ ਇਹਨਾਂ ਦੋਨਾਂ ਵਿਸ਼ੇਸ਼ ਮੁੱਦਿਆਂ ਤੇ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।